ਇਹ ਜਿਹੜੀ ਸੜਕ ਸੀ, ਇਹਦੀ ਡਿਮਾਂਡ ਸੀ ਕਾਫੀ ਲੰਮੇ ਸਮੇਂ ਤੋਂ, ਮਾਡਲ ਟਾਊਨ ਤੋਂ ਲੈ ਕੇ। ਮਾਡਲ ਟਾਊਨ ਜਿਹੜੀ ਸੜਕ ਸੀ, ਉਹ ਵੀ ਖਸਤਾ ਹਾਲਤ ਸੀ ਔਰ ਅੱਜ ਇਹਦਾ ਉਦਘਾਟਨ ਕਰ ਦਿੱਤਾ। ਇਹਦਾ ਕੱਲ੍ਹ ਜਾਂ ਪਰਸੋਂ ਦੇ ਵਿੱਚ ਦੋਵਾਂ ਦਿਨਾਂ 'ਚ ਕੰਮ ਸ਼ੁਰੂ ਹੋ ਕੇ ਇਹ ਕੰਮ ਜਿਹੜਾ ਨੇਪਰੇ ਚੜ੍ਹ ਚੁੱਕਾ।
ਸੀਵਰੇਜ ਪਾਉਣਾ, MLA ਸਾਹਿਬ ਨੇ ਸੀਵਰੇਜ ਮੈਨੂੰ ਪਵਾ ਕੇ ਦਿੱਤਾ, ਇੱਕ ਸ਼ੈੱਡ ਪਵਾ ਕੇ ਦਿੱਤਾ ਤੇ ਹੁਣ ਜਿਹੜੀਆਂ ਪਿੰਡ ਦੀਆਂ ਮੇਨ ਰੋਡ ਨੇ, ਸੜਕਾਂ ਵਾ, ਉਹ ਵੀ MLA ਸਾਹਿਬ ਅੱਜ ਉਦਘਾਟਨ ਕਰਕੇ ਜਾ ਰਹੇ ਨੇ। ਮੈਂ ਦਿਲੋਂ ਧੰਨਵਾਦ ਕਰਦਾ MLA ਸਾਹਿਬ ਦਾ।
ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਸਾਰਾ ਮੇਰੇ ਬਟਾਲੇ ਦਾ ਪਰਿਵਾਰ ਆ ਔਰ ਮੈਨੂੰ ਖੁਸ਼ੀ ਆ ਵੀ ਮੈਂ ਇਹਨਾਂ ਕੋਲ ਵੋਟਾਂ ਮੰਗੀਆਂ ਸੀ ਤੇ ਇਹ ਆਖਿਆ ਵੀ ਮੈਂ ਸੇਵਾ ਕਰੂੰਗਾ ਜੀ ਤੁਹਾਡੀ, ਔਰ ਉਹ ਸੇਵਾ ਜਿਹੜੀ ਆ ਨਜ਼ਰ ਹੁਣ ਆਉਣ ਵੀ ਲੱਗ ਪਈ ਆ ਔਰ ਕੰਮ ਜਿਹੜੇ ਚੱਲ ਵੀ ਰਹੇ ਨੇ। ਇਹ ਜਿਹੜੀ ਸੜਕ ਸੀ, ਇਹਦੀ ਡਿਮਾਂਡ ਸੀ ਕਾਫੀ ਲੰਮੇ ਸਮੇਂ ਤੋਂ, ਮਾਡਲ ਟਾਊਨ ਤੋਂ ਲੈ ਕੇ। ਮਾਡਲ ਟਾਊਨ ਜਿਹੜੀ ਸੜਕ ਸੀ, ਉਹ ਵੀ ਖਸਤਾ ਹਾਲਤ ਸੀ ਔਰ ਇੱਥੇ ਪਿੰਡ ਤੱਕ ਪਹੁੰਚਣ ਲੱਗਿਆ ਦਿੱਕਤ ਆਉਂਦੀ ਸੀ। ਇਹ ਕਾਫੀ ਵਾਰੀ ਇਹਨਾਂ ਨੇ ਮੈਨੂੰ ਦੱਸਿਆ ਸੀ।
ਕਿਹੜਾ ਵਾਲਾ ਜੀ?
ਨਵਾਂ ਪਿੰਡ ਮਹਿਮੋਵਾਲ, ਠੀਕ ਹੈ। ਔਰ ਅੱਜ ਇਹਦਾ ਉਦਘਾਟਨ ਕਰ ਦਿੱਤਾ। ਇਹਦਾ ਕੱਲ੍ਹ ਜਾਂ ਪਰਸੋਂ ਦੇ ਵਿੱਚ ਦੋਵਾਂ ਦਿਨਾਂ 'ਚ ਕੰਮ ਸ਼ੁਰੂ ਹੋ ਕੇ ਇਹ ਕੰਮ ਜਿਹੜਾ ਨੇਪਰੇ ਚੜ੍ਹ ਚੁੱਕਾ ਜੀ। ਸੋ ਐਡਵਾਂਸ ਮੁਬਾਰਕਾਂ।
ਇਹ ਜੀ ਸਾਡੇ ਨੇਤਾ।
ਮੇਰਾ ਨਾਮ ਰਣਧੀਰ ਕੁਮਾਰ ਹੈ, ਮੈਂ SDO technical 2 Batala 'ਚ ਕੰਮ ਕਰ ਰਿਹਾ। ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਵਿਕਾਸ ਦੇ ਜਿਹੜੇ ਪ੍ਰਗਤੀ ਦੇ ਰਾਹ ਦੇ ਉੱਤੇ ਚੱਲੇ ਦੇ ਆ, ਦੋ ਟਰਾਂਸਫਾਰਮਰਾਂ ਦਾ, ਇੱਕ 100 ਦਾ ਨਵਾਂ ਟਰਾਂਸਫਾਰਮਰ ਲਗਾਇਆ ਵਾ ਤੇ ਇੱਕ 100 ਤੋਂ 200 ਦਾ ਟਰਾਂਸਫਾਰਮਰ ਕੀਤਾ ਵਾ, ਜਿਹਦੇ ਨਾਲ ਸ਼ਹਿਰ ਦੇ ਵਿੱਚ ਕਾਫੀ ਸਮੱਸਿਆਵਾਂ ਦਾ ਸਮਾਧਾਨ ਹੋਏਗਾ। ਇੱਕ ਹੀ ਕ੍ਰਿਸ਼ਨਾ ਨਗਰ, ਜਿੱਥੇ ਅਸੀਂ ਖਲੋਤੇ ਇਸ ਵੇਲੇ ਕ੍ਰਿਸ਼ਨਾ ਨਗਰ ਆ, ਇਹਦੇ 'ਚ ਕਾਫੀ ਫਿਊਜ਼ ਉੱਡਦੇ ਸੀ, ਰਾਤ ਨੂੰ ਪਰੇਸ਼ਾਨੀ ਆਉਂਦੀ ਸੀ ਗਰਮੀਆਂ ਦੇ ਵਿੱਚ, ਉਹਦੇ ਲਈ 100 ਤੋਂ 200 ਦਾ ਟਰਾਂਸਫਾਰਮਰ ਕੀਤਾ। ਇੱਕ ਸਿਟੀ ਥਾਣੇ ਦੇ ਬਾਹਰ-ਬਾਹਰ ਠਠਿਆਰਾ ਮਹੱਲੇ ਨੂੰ ਜਾਂਦਾ, ਉੱਧਰ ਵੀ ਕਾਫੀ ਪ੍ਰੋਬਲਮ ਆਉਂਦੀ ਸੀ। ਸ਼ਹਿਰ ਵਾਸੀਆਂ ਨੇ ਇਹ ਪ੍ਰੋਬਲਮ ਸਾਡੇ ਧਿਆਨ 'ਚ ਲਿਆਂਦੀ ਸੀ, ਅਸੀਂ ਮਾਨਯੋਗ ਆਪਣੇ ਐਕਸੀਅਨ ਸਾਹਿਬ ਦੇ ਧਿਆਨ 'ਚ ਲਿਆਂਦੀ ਤੇ ਉਹਦੇ ਤਹਿਤ ਅਸੀਂ ਇੱਕ ਉੱਥੇ ਨਵਾਂ ਟਰਾਂਸਫਾਰਮਰ ਲਗਾਇਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ RDSS scheme ਦੇ ਤਹਿਤ ਵੱਡੇ ਪੱਧਰ ਦੇ ਉੱਤੇ ਅਸੀਂ ਡਿਵੈਲਪਮੈਂਟ ਦੇ ਕੰਮ ਕਰਨ ਜਾ ਰਹੇ ਹਾਂ। ਸਾਰੇ ਜਿਨ੍ਹਾਂ ਦਾ ਇੱਥੇ ਪਹੁੰਚੇ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ। ਮੇਰੀ ਟੀਮ ਦੇ ਨਾਲ ਐਡੀਸ਼ਨਲ SDO Vimal ਜੀ ਨੇ ਬਹੁਤ ਸਹਿਯੋਗ ਦਿੱਤਾ, ਦੋ JE ਸਾਹਿਬ ਤੇ ਉਹਨਾਂ ਦੀ ਟੀਮ, ਰਜੀਵ ਕੁਮਾਰ ਜੀ ਤੇ ਰਵੀ ਕੁਮਾਰ ਪ੍ਰਧਾਨ ਜੀ ਜਾਂ ਪੂਰੀ ਟੀਮ ਨੇ ਇਹ ਕੰਮ PSPCL ਦੇ ਕਰਮਚਾਰੀਆਂ ਦੁਆਰਾ ਹੀ ਕੀਤਾ ਗਿਆ ਵਾ। ਸ਼ਲਾਘਾਯੋਗ ਕਦਮ ਅਸੀਂ ਅੱਗੇ ਤੋਂ ਹੋਰ ਚੁੱਕਾਂਗੇ, ਜਿਹੋ ਜਿਹਾ ਸਾਨੂੰ ਆਸ਼ੀਰਵਾਦ ਮਿਲਦਾ ਰਹੇਗਾ। ਧੰਨਵਾਦ। ਦੇ ਤਹਿਤ ਅਸੀਂ ਸ਼ਹਿਰ ਦੇ ਵਿੱਚ ਨਵੇਂ ਫੀਡਰ ਨਵਾਂ ਇੱਕ ਦੋ ਖਿੱਚ ਰਹੇ ਆ, ਜਿਹੜਾ ਸਿਵਲ ਹਸਪੀਟਲ ਦੇ ਵਿੱਚੋਂ ਨਿਕਲਣਗੇ। ਇੱਕ ਜਿਹੜਾ ਮਾਤਾ ਸੁਲੱਖਣੀ ਫੀਡਰ ਚੱਲਦਾ ਸਾਡਾ ਉੱਥੇ, ਦੂਜਾ ਫੀਡਰ ਡਾਇਮੰਡ ਕਲੋਨੀ ਚੱਲਦਾ ਵਾ, ਉਹਨਾਂ ਦੋਵਾਂ ਫੀਡਰਾਂ ਦਾ ਲੋਡ ਕਾਫੀ ਵੱਧ ਗਿਆ। ਉਹਦੇ ਲਈ ਇੱਕ ਨਵਾਂ ਫੀਡਰ ਖਿੱਚ ਕੇ ਤੇ ਜਿਹੜਾ ਅਚਲੀ ਗੇਟ ਵਾਲਾ ਸਾਈਡ, ਹਾਥੀ ਗੇਟ ਵਾਲੀ ਸਾਈਡ, ਡਾਇਮੰਡ ਕਲੋਨੀ ਤੇ ਧਰਮਪੁਰਾ ਕਲੋਨੀ, ਉਧਰਲੇ ਬੰਦਿਆਂ ਦਾ ਜਿਹੜਾ ਹੈਗਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਕਰਨ ਜਾ ਰਹੇ ਹਾਂ।
ਤੇ ਸਾਡੇ ਸਤਿਕਾਰਯੋਗ ਬਹੁਤ ਹੀ ਸਾਡੇ ਵੱਡੇ ਬ੍ਰਦਰ ਸ਼ੈਰੀ ਕਲਸੀ ਜੀ, ਲਗਭਗ 1 ਸਾਲ ਤੇ ਕੁਛ ਹੀ ਮਹੀਨੇ ਹੁਣ ਮੈਨੂੰ ਸਰਪੰਚ ਬਣੇ ਨੂੰ ਹੋਏ ਨੇ। ਉਸ ਤੋਂ ਪਹਿਲਾਂ ਸਾਡੇ MLA ਸ਼ੈਰੀ ਕਲਸੀ ਜੀ ਜੋ ਹੀ, ਉਹਨਾਂ ਨੇ ਸਾਡੇ ਨਾਲ ਵਾਅਦਾ ਜਿੰਨੇ ਵੀ ਕੀਤੇ ਸੀ, ਸਾਡੇ ਸੋਚਣ ਤੋਂ ਵੱਧ ਕੇ ਲਗਭਗ ਇੱਥੋਂ ਸੀਵਰੇਜ ਪਾਇਆ ਵਾ ਜੀ, ਜੋ ਕਿ 40 ਤੋਂ 45 ਸਾਲ ਪਹਿਲਾਂ ਇੱਕ ਨਾਲਾ ਬਣਿਆ ਸੀ, ਉਹ ਬਿਲਕੁਲ ਟੁੱਟ ਚੁੱਕਾ ਸੀ। ਤੇ ਮੈਂ ਨੇਤਾ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਨੇਤਾ ਜੀ, ਇਹ ਜਿਹੜਾ ਪਿੰਡ ਦੇ ਵਿੱਚੋਂ ਨਾਲੇ ਦਾ ਮਸਲਾ ਹੱਲ ਕਰਕੇ ਆਪਾਂ ਸੀਵਰੇਜ ਪਾਉਣਾ। MLA ਸਾਹਿਬ ਨੇ ਸੀਵਰੇਜ ਮੈਨੂੰ ਪਵਾ ਕੇ ਦਿੱਤਾ, ਇੱਕ ਸ਼ੈੱਡ ਪਵਾ ਕੇ ਦਿੱਤਾ ਤੇ ਹੁਣ ਜਿਹੜੀਆਂ ਪਿੰਡ ਦੀਆਂ ਮੇਨ ਰੋਡ ਨੇ, ਸੜਕਾਂ ਵਾ, ਉਹ ਵੀ MLA ਸਾਹਿਬ ਅੱਜ ਉਦਘਾਟਨ ਕਰਕੇ ਜਾ ਰਹੇ ਨੇ। ਮੈਂ ਦਿਲੋਂ ਧੰਨਵਾਦ ਕਰਦਾ MLA ਸਾਹਿਬ ਦਾ। ਸਾਡੇ MLA ਸਾਹਿਬ ਇੰਨੇ ਕਰਮਾਂ ਵਾਲੇ ਨੇ ਨਾ, ਜਿੱਥੇ ਆਪਣੇ ਚਰਨ ਜਾਂ ਜਿੱਥੇ ਪੈਰ ਪਾ ਦਿੰਦੇ ਨੇ ਨਾ, ਉੱਥੇ ਹੀ ਹੁਣ ਬਹੁਤ ਜ਼ਿਆਦਾ ਆਪਾਂ ਦੇਖਦੇ ਹਾਂ। ਕੱਲ ਸਾਡੇ ਜੋ ਸੀਟ ਜਿਹੜੀ ਆਪਾਂ ਜਿੱਤੀ ਆ ਅਤੇ ਉਹ ਵੀ ਜਿੱਥੇ ਜਾ ਕੇ ਖਲੋ ਜਾਂਦੇ ਨੇ ਨਾ, ਮੇਰੇ ਕੋਲ ਸ਼ਬਦ ਨਹੀਂ ਹੈਗੇ।
ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਲੋਕਾਂ ਨਾਲ
ਹਾਂਜੀ, ਮੇਰੇ ਕੋਲ ਸ਼ਬਦ ਨਹੀਂ ਜੀ ਹੈਗੇ। ਇਹਨਾਂ ਦਾ ਦਿਲੋਂ ਧੰਨਵਾਦ ਮੈਂ ਕਰਦਾ ਵਾਂ। ਇੱਕ ਮੈਨੂੰ ਨਿਮਾਣੇ ਨੂੰ ਇਹਨਾਂ ਨੇ ਇੱਕ ਸਰਪੰਚ ਬਣਾ ਕੇ ਜੋ ਕਿ ਅੱਜ ਕੰਮ ਹੋ ਰਹੇ ਨੇ, ਮੈਂ ਦਿਲੋਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ। ਸਮੁੱਚੇ ਸਾਡੇ ਪਿੰਡ ਦੇ ਜਿਹੜੇ ਨੇ ਭੈਣ ਭਰਾ ਮੇਰੇ ਨਾਲ ਖਲੋਤੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ।